ਬਣਾ ਲੈਂਦੇ ਤੋਰੂ ਗਿਆ ਤੂੰ ਜਾ।
ਦੇਖੋ ਬਾਈ ਜੀ, ਰਕਸ਼ੇ ਦਾ ਟਰਾਲੀ ਵਾਲਾ ਸਮਾਨ ਆ, ਉਹ ਰਕਸ਼ੇ ਤੇ ਜਾ ਰਿਹਾ ਹੈ। ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ ਕਿ ਨਹੀਂ। ਹਾਂ ਬਾਈ ਜੀ, ਕੀ ਨਾਮ ਹੈ ਆਪਣਾ?
ਹਾਂਜੀ।
ਕੀ ਨਾਮ ਹੈ?
ਗੁਰਵਿੰਦਰ ਵੀਰੇ।
ਕਿੱਥੋਂ ਆਏ ਹੋ ਵੀਰੇ?
ਪੱਟੀ ਰੋਡ ਤੋਂ ਵੀਰੇ।
ਅੱਛਾ, ਇਹ ਸਮਾਨ ਕਿੱਥੇ ਲੈ ਜਾਂਦੇ ਹੋ?
ਇਹ ਆ ਤੇ ਜਾਣੀ ਰਹੋ।
ਹੈ?
ਇੱਥੇ ਹੀ ਲਾਉਣੇ ਫਿਰ।
ਇੱਥੇ ਕੀ ਤੇ ਇੰਨਾ ਸਮਾਨ ਕਿਉਂ ਲੱਦਿਆ ਸੀ ਇੰਨਾ ਚੌੜਾ? ਤੈਨੂੰ ਪਤਾ ਇੱਕ ਤੂੰ ਬਾਜ਼ਾਰ 'ਚ ਫਿਰ ਰਹੇ ਹੋ ਤੇ ਜਗ੍ਹਾ ਪਹਿਲਾਂ ਹੀ ਹੈ ਨਹੀਂ ਗੀ।
ਵੀਰੇ, ਇੱਥੇ ਹੀ ਲਾਉਣਾ, ਗਰੀਬ ਬੰਦੇ ਆ, ਟਾਈਮ ਪਾਸ ਵਾਲੀ ਆ ਜਾਓ ਨਾਲ।
ਨਹੀਂ, ਇਹਦੀ ਤਾਂ ਕੋਈ ਚਲੋ ਉਹ ਨਹੀਂ, ਇਹ ਤਾਂ ਚੱਲ ਇਹਦਾ ਉਹ ਹੈਗਾ ਵੀ ਆਪਣੇ ਅੱਛਾ, ਬਸ 100 ਰੁਪਏ ਪਿੱਛੇ ਤੁਸੀਂ ਇੰਨਾ ਰਿਸਕ ਲਈ ਜਾਂਦਾ ਬਾਈ ਤੂੰ ਇੰਨਾ ਯਾਰ, ਹੈਂ?
ਤੇ ਮੈਨੂੰ 100 ਰੁਪਏ ਦੇਣਗੇ। ਕੀ ਟਾਈਮ ਪਾਸ ਕਰਦੇ।
ਉਹ ਤਾਂ ਠੀਕ ਹੈ, ਪਰ ਜੇ ਇਹਦੇ ਦੋ ਗੇੜੇ ਲਾ ਲੈਂਦਾ ਤੂੰ ਛੋਟੇ ਛੋਟੇ ਕਰਕੇ।
ਉਹ ਆਖਿਆ ਸੀ ਭੈਣ ਚੋਦ ਨੂੰ, ਕੰਮ ਨਹੀਂ ਭਰਾਵਾ, ਕੰਮ ਨਹੀਂ ਚੱਲਦਾ ਵੀਰੇ।
ਆਹ ਵੇਖੋ ਬਾਈ, ਮੋਟਰਸਾਈਕਲ ਤੇ ਵੀ ਨਾਲ ਲੱਗ ਚੁੱਕਾ ਹੁਣ ਇਹ। ਵੀਰੇ, ਤੂੰ ਇੰਨਾ ਕਿਉਂ ਰਿਸਕ ਲਿੱਤਾ ਹੈ?
ਯਾਰ ਕੀ ਕਰਾਂ, ਹਮਾਰਾ ਤੱਕੀ।
ਦੇਖੋ ਜੀ ਬਾਈ ਜੀ ਔਖੇ ਵੀ ਹੋ ਰਹੇ ਹੈ। ਬਾਜ਼ਾਰ ਦੇ ਵਿੱਚ ਇੱਥੇ ਬੰਦੇ ਨੂੰ ਲੰਘਣ ਨੂੰ ਇਕੱਲੇ ਨੂੰ ਥਾਂ ਹੈ ਨਹੀਂ, ਪਰ ਇਹ ਘੱਟ ਤੋਂ ਘੱਟ ਕਿੰਨੇ ਫੁੱਟ ਚੌੜਾ ਵੀਰੇ ਇਹ?
ਇਹ 6 ਫੁੱਟ, 5, 6, 6 ਫੁੱਟ।
ਦੇਖੋ, 6 ਫੁੱਟ ਜਗ੍ਹਾ ਇਹਨੇ ਖੁਦ ਰੋਕ ਰੱਖੀ ਹੈ। ਬਾਕੀ ਇੱਥੇ ਪੈਦਲ ਬੰਦੇ ਜਾਣ ਵਾਸਤੇ ਰਸਤਾ ਬਹੁਤ ਘੱਟ ਹੈ, ਪਰ ਇਹ ਇਕੱਲੇ ਹੁਣ 6 ਫੁੱਟ ਜਗ੍ਹਾ ਜੋ ਰੋਕ ਰਿਹਾ ਹੈ, ਵਿੱਚ ਫਸ ਰਿਹਾ ਸਕੂਟਰੀਆਂ ਦੇ ਵਿੱਚ। ਦੇਖੋ।
ਤੱਕਦੇ ਹੋਰ।
ਰੰਗ ਜੂਆ।
ਕੀ ਨਾ ਵੀਰੇ, ਆਹ ਸਮਾਨ ਆਪਣੇ ਆਇਆ ਵੀਰੇ? ਆਪਣੇ ਆਇਆ ਸਮਾਨ ਇਹ ਹੈ? ਅੰਦਰ ਕਰਾ ਦਿਓ ਗੱਲ, ਆਇਓ। ਹੈ ਜੀ, ਨਹੀਂ ਵੀਰੇ ਤਾਂ ਸੋਨੀ ਫਲੈਕਸ ਪ੍ਰਿੰਟਿੰਗ ਤੇ ਆਈ ਹੈ ਜੀ ਇਹ ਸਮਾਨ।